ਇੱਕ ਡਾਊਨ ਟੂ ਅਰਥ ਇਸ ਤਰ੍ਹਾਂ ਦਾ ਇਨਸਾਨ ਜਿਹਦੀ ਕਹਿਣੀ ਤੇ ਕਥਨੀ ਦੇ ਵਿੱਚ ਕੋਈ ਫਰਕ ਨਹੀਂ ਸੀਗਾ। ਅੱਜ ਕਿੱਥੇ ਦੇਖੋ ਤੁਸੀਂ, ਪਦਮ ਸ਼੍ਰੀ ਅਵਾਰਡ ਮਿਲਿਆ ਉਹਨਾਂ ਨੂੰ, ਔਰ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਜਿਹੜਾ ਹੈ ਜੀਆ ਹੈ। ਔਰ ਮੈਂ ਉਹਨਾਂ ਨੂੰ ਸ਼ੁਰੂ ਤੋਂ ਦੇਖਿਆ ਹੈ ਔਰ ਅੱਜ ਤੱਕ ਜਦੋਂ ਵੀ ਉਹਨਾਂ ਨਾਲ ਗੱਲ ਕਰਨੀ ਤੇ ਉਹਨਾਂ ਨੇ ਨਿੰਮਾ ਨਿੰਮਾ ਮੁਸਕਰਾ ਕੇ ਹਰ ਗੱਲ ਦਾ ਜਵਾਬ ਬੜੀ ਹਲੀਮੀ ਨਾਲ ਦੇਣਾ। ਪੰਜਾਬੀ ਲਿਖਾਰੀ ਸਭਾ ਜਲੰਧਰ ਤੋਂ ਰਾਈਟਰ ਹਾਂ, ਲਿਖਦੀ ਹਾਂ ਪੰਜਾਬੀ ਦਾ, ਤੇ ਕਈ ਅਵਾਰਡ ਮੈਂ ਉਹਨਾਂ ਕੋਲੋਂ ਵੀ ਪ੍ਰਾਪਤ ਕੀਤੇ ਨੇ ਤੇ ਕਈ ਜਿਸ ਤਰ੍ਹਾਂ ਮਹਿਮਾਨ ਭੂਮਿਕਾ ਦੇ ਵਿੱਚ ਮੈਂ ਜਾਂਦੀ ਸੀਗੀ।
ਮੈਡਮ ਗੁਰਮਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਨੇ, ਜੋ ਸੁਰਜੀਤ ਪਾਤਰ ਜੀ ਦੀ ਸਿਸਟਰ ਇਨ ਲਾਅ, ਉਹਨਾਂ ਦੇ ਨੇਬਰ ਸੀ। ਕਈ ਯਾਦਾਂ ਜੁੜੀਆਂ ਹੋਈਆਂ ਸੁਰਜੀਤ ਪਾਤਰ ਨਾਲ, ਅੱਜ ਜ਼ਰੂਰ ਤੁਹਾਡੇ ਤੱਕ ਵੀ ਪਹੁੰਚਾਵਾਂਗੇ। ਤਾਂ ਮੈਮ, ਅੱਜ ਭੋਗ ਤੇ ਆਏ ਹੋ, ਸੁਰਜੀਤ ਪਾਤਰ ਜੀ ਨੂੰ ਮਿਲੇ ਸੀ ਤੁਸੀਂ?
ਹਾਂਜੀ, ਮੈਂ ਸਾਰੇ ਸੁਣਨ ਵਾਲਿਆਂ ਨੂੰ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ। ਅੱਜ ਮੈਂ ਸੁਰਜੀਤ ਪਾਤਰ ਜੀ ਦੇ ਭੋਗ ਤੇ ਆਈ ਹਾਂ, ਜਿਨ੍ਹਾਂ ਨੂੰ ਕਿ ਮੈਂ ਬਚਪਨ ਤੋਂ ਜਾਣਦੀ ਹਾਂ। ਬਚਪਨ ਤੋਂ, ਜਦੋਂ ਕਿ ਉਹ ਇੰਨੇ ਮਸ਼ਹੂਰ ਵੀ ਨਹੀਂ ਸੀ ਹੋਏ। ਇੱਕ ਡਾਊਨ ਟੂ ਅਰਥ ਇਸ ਤਰ੍ਹਾਂ ਦਾ ਇਨਸਾਨ ਜਿਹਦੀ ਕਹਿਣੀ ਤੇ ਕਥਨੀ ਦੇ ਵਿੱਚ ਕੋਈ ਫਰਕ ਨਹੀਂ ਸੀਗਾ। ਬਹੁਤ ਹੀ ਜ਼ਿਆਦਾ, ਵੀ ਸ਼ਬਦ ਹੀ ਨਹੀਂ ਹੈ ਉਹਨਾਂ ਲਈ ਕਹਿਣ ਲਈ। ਅੱਜ ਕਿੱਥੇ ਦੇਖੋ ਤੁਸੀਂ, ਪਦਮ ਸ਼੍ਰੀ ਅਵਾਰਡ ਮਿਲਿਆ ਉਹਨਾਂ ਨੂੰ, ਔਰ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਜਿਹੜਾ ਹੈ ਜੀਆ ਹੈ। ਔਰ ਮੈਂ ਉਹਨਾਂ ਨੂੰ ਸ਼ੁਰੂ ਤੋਂ ਦੇਖਿਆ ਹੈ ਔਰ ਅੱਜ ਤੱਕ ਜਦੋਂ ਵੀ ਉਹਨਾਂ ਨਾਲ ਗੱਲ ਕਰਨੀ ਤੇ ਉਹਨਾਂ ਨੇ ਨਿੰਮਾ ਨਿੰਮਾ ਮੁਸਕਰਾ ਕੇ ਹਰ ਗੱਲ ਦਾ ਜਵਾਬ ਬੜੀ ਹਲੀਮੀ ਨਾਲ ਦੇਣਾ, ਬੜੇ ਪਿਆਰ ਨਾਲ। ਕਦੇ ਵੀ ਉਹਨਾਂ 'ਚ ਐਟੀਟਿਊਡ ਜਾਂ ਕੋਈ ਅਸੀਂ ਏਦਾਂ ਰੂਡਨੈਸ ਨਹੀਂ ਦੇਖੀ ਅੱਜ ਤੱਕ। ਤੇ ਜਦੋਂ ਮੈਂ ਵੀ ਪੰਜਾਬੀ ਲਿਖਾਰੀ ਸਭਾ ਜਲੰਧਰ ਤੋਂ ਰਾਈਟਰ ਹਾਂ, ਲਿਖਦੀ ਹਾਂ ਪੰਜਾਬੀ ਦਾ, ਤੇ ਕਈ ਅਵਾਰਡ ਮੈਂ ਉਹਨਾਂ ਕੋਲੋਂ ਵੀ ਪ੍ਰਾਪਤ ਕੀਤੇ ਨੇ ਤੇ ਕਈ ਜਿਸ ਤਰ੍ਹਾਂ ਮਹਿਮਾਨ ਭੂਮਿਕਾ ਦੇ ਵਿੱਚ ਮੈਂ ਜਾਂਦੀ ਸੀਗੀ ਤੇ ਉਹਨਾਂ ਨੇ ਮਿਲਣਾ ਤੇ ਬੜੇ ਖੁਸ਼ ਹੋਣਾ। ਤੇ ਅੱਜ ਇੱਥੇ ਆ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਰੱਬ ਨੂੰ ਵੀ ਜਿਹੜੀ ਨਾ ਇੱਕ ਚੰਗੇ ਬੰਦਿਆਂ ਦੀ ਕਹਿੰਦੇ ਲੋੜ ਹੁੰਦੀ ਹੈ, ਇੱਕ ਅੰਬਰ ਦਾ ਤਾਰਾ ਜਿਹੜਾ ਧਰੂ ਤਾਰੇ ਵਾਂਗੂ ਉਹ ਚਮਕਣਗੇ। ਉਹ ਸਰੀਰਕ ਤੌਰ ਤੇ ਨਹੀਂ ਹੈ ਸਾਡੇ ਨਾਲ, ਪਰ ਉਹ ਆਪਣੇ ਸ਼ਬਦਾਂ ਦੇ ਨਾਲ, ਗੀਤਾਂ ਦੇ ਨਾਲ, ਗਜ਼ਲਾਂ ਦੇ ਨਾਲ ਸਦੀਵੀ ਅਮਰ ਰਹਿਣਗੇ। ਧੰਨਵਾਦ ਜੀ।
ਮੈਡਮ ਗੁਰਮਿੰਦਰ ਕੌਰ ਜੀ ਸਾਡੇ ਨਾਲ ਮੌਜੂਦ ਨੇ, ਜੋ ਸੁਰਜੀਤ ਪਾਤਰ ਜੀ ਦੀ ਸਿਸਟਰ ਇਨ ਲਾਅ, ਉਹਨਾਂ ਦੇ ਨੇਬਰ ਸੀ। ਕਈ ਯਾਦਾਂ ਜੁੜੀਆਂ ਹੋਈਆਂ ਸੁਰਜੀਤ ਪਾਤਰ ਨਾਲ, ਅੱਜ ਜ਼ਰੂਰ ਤੁਹਾਡੇ ਤੱਕ ਵੀ ਪਹੁੰਚਾਵਾਂਗੇ। ਤਾਂ ਮੈਮ, ਅੱਜ ਭੋਗ ਤੇ ਆਏ ਹੋ, ਸੁਰਜੀਤ ਪਾਤਰ ਜੀ ਨੂੰ ਮਿਲੇ ਸੀ ਤੁਸੀਂ?
ਹਾਂਜੀ, ਮੈਂ ਸਾਰੇ ਸੁਣਨ ਵਾਲਿਆਂ ਨੂੰ ਤੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ। ਅੱਜ ਮੈਂ ਸੁਰਜੀਤ ਪਾਤਰ ਜੀ ਦੇ ਭੋਗ ਤੇ ਆਈ ਹਾਂ, ਜਿਨ੍ਹਾਂ ਨੂੰ ਕਿ ਮੈਂ ਬਚਪਨ ਤੋਂ ਜਾਣਦੀ ਹਾਂ। ਬਚਪਨ ਤੋਂ, ਜਦੋਂ ਕਿ ਉਹ ਇੰਨੇ ਮਸ਼ਹੂਰ ਵੀ ਨਹੀਂ ਸੀ ਹੋਏ। ਇੱਕ ਡਾਊਨ ਟੂ ਅਰਥ ਇਸ ਤਰ੍ਹਾਂ ਦਾ ਇਨਸਾਨ ਜਿਹਦੀ ਕਹਿਣੀ ਤੇ ਕਥਨੀ ਦੇ ਵਿੱਚ ਕੋਈ ਫਰਕ ਨਹੀਂ ਸੀਗਾ।
ਬਹੁਤ ਹੀ ਜ਼ਿਆਦਾ ਵੀ ਸ਼ਬਦ ਹੀ ਨਹੀਂ ਹੈ ਉਹਨਾਂ ਲਈ ਕਹਿਣ ਲਈ। ਅੱਜ ਇੱਥੇ ਦੇਖੋ ਤੁਸੀਂ, ਪਦਮ ਸ਼੍ਰੀ ਅਵਾਰਡ ਮਿਲਿਆ ਉਹਨਾਂ ਨੂੰ ਔਰ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਜਿਹੜਾ ਹੈ ਜੀਆ ਹੈ। ਔਰ ਮੈਂ ਉਹਨਾਂ ਨੂੰ ਸ਼ੁਰੂ ਤੋਂ ਦੇਖਿਆ ਹੈ ਔਰ ਅੱਜ ਤੱਕ ਜਦੋਂ ਵੀ ਉਹਨਾਂ ਨਾਲ ਗੱਲ ਕਰਨੀ ਤੇ ਉਹਨਾਂ ਨੇ ਨਿੰਮਾ ਨਿੰਮਾ ਮੁਸਕਰਾ ਕੇ ਹਰ ਗੱਲ ਦਾ ਜਵਾਬ ਬੜੀ ਹਲੀਮੀ ਨਾਲ ਦੇਣਾ, ਬੜੇ ਪਿਆਰ ਨਾਲ। ਕਦੀ ਵੀ ਉਹਨਾਂ 'ਚ ਐਟੀਟਿਊਡ ਜਾਂ ਕੋਈ ਅਸੀਂ ਏਦਾਂ ਰੂਡਨੈਸ ਨਹੀਂ ਦੇਖੀ ਅੱਜ ਤੱਕ। ਤੇ ਜਦੋਂ ਮੈਂ ਵੀ ਪੰਜਾਬੀ ਲਿਖਾਰੀ ਸਭਾ ਜਲੰਧਰ ਤੋਂ ਰਾਈਟਰ ਹਾਂ, ਲਿਖਦੀ ਹਾਂ ਪੰਜਾਬੀ ਦਾ, ਤੇ ਕਈ ਅਵਾਰਡ ਮੈਂ ਉਹਨਾਂ ਕੋਲੋਂ ਵੀ ਪ੍ਰਾਪਤ ਕੀਤੇ ਨੇ। ਤੇ ਕਈ ਜਿਸ ਤਰ੍ਹਾਂ ਮਹਿਮਾਨ ਭੂਮਿਕਾ ਦੇ ਵਿੱਚ ਮੈਂ ਜਾਂਦੀ ਸੀਗੀ ਤੇ ਉਹਨਾਂ ਨੇ ਮਿਲਣਾ ਤੇ ਬੜੇ ਖੁਸ਼ ਹੋਣਾ। ਤੇ ਅੱਜ ਇੱਥੇ ਆ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਰੱਬ ਨੂੰ ਵੀ ਜਿਹੜੀ ਨਾ ਇੱਕ ਚੰਗੇ ਬੰਦਿਆਂ ਦੀ ਕਹਿੰਦੇ ਲੋੜ ਹੁੰਦੀ ਹੈ, ਇੱਕ ਅੰਬਰ ਦਾ ਤਾਰਾ ਜਿਹੜਾ ਧਰੂ ਤਾਰੇ ਵਾਂਗੂ ਉਹ ਚਮਕਣਗੇ। ਉਹ ਸਰੀਰਕ ਤੌਰ ਤੇ ਨਹੀਂ ਹੈ ਸਾਡੇ ਨਾਲ, ਪਰ ਉਹ ਆਪਣੇ ਸ਼ਬਦਾਂ ਦੇ ਨਾਲ, ਗੀਤਾਂ ਦੇ ਨਾਲ, ਗਜ਼ਲਾਂ ਦੇ ਨਾਲ ਸਦੀਵੀ ਅਮਰ ਰਹਿਣਗੇ। ਧੰਨਵਾਦ ਜੀ।